ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਪਰਮਬੀਰ ਕੌਰ ਰਿਆੜ ਦੀ ਕਵਿਤਾ ਦੀਵੇ ਦੀ ਲੋ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਵਿਤਾ ਦੀਵੇ ਦੀ ਲੋ। ਉਮੀਦ ਦੀ ਕਿਰਨ ਬਣ ਹਨੇਰੇ ਨੂੰ ਮਿਟਾਵੇ ਜੋ, ਦੀਵੇ ਦੀ ਲੋ ਉਹ। ਉਮੀਦ ਦੀ ਕਿਰਨ ਬਣ ਹਨੇਰੇ ਨੂੰ ਮਿਟਾਵੇ ਜੋ, ਦੀਵੇ ਦੀ ਲੋ ਉਹ। ਜਦ ਪੜ੍ਹਾਂ ਕਿਤਾਬਾਂ ਨੂੰ, ਉਹਦੇ ਅੱਖਰਾਂ ਦੀ ਚਮਕ ਮਨ ਨੂੰ ਰੁਸ਼ਨਾਵੇ ਤੇ ਨਿਵੇਕਲਾ ਜਿਹਾ ਸਕੂਨ ਪਹੁੰਚਾਵੇ, ਦੀਵੇ ਦੀ ਲੋ ਉਹ। ਜ਼ਿੰਦਗੀ ਦੇ ਹਰੇਕ ਫਲਸਫੇ ਉੱਪਰ ਰੰਗ ਬਰੰਗੇ ਰੰਗਾਂ ਨਾਲ ਭਰਪੂਰ ਚਿੱਤਰ ਦਰਸਾਵੇ ਤੇ ਦਿਖਾਵੇ ਜੋ, ਦੀਵੇ ਦੀ ਲੋ ਉਹ। ਸਮੁੰਦਰ ਵਿੱਚ ਉੱਠੀਆਂ ਲਹਿਰਾਂ ਵਾਂਗ ਮਨ ਵਿੱਚ ਉੱਠਦੇ ਵਲਵਲਿਆਂ ਨੂੰ ਸ਼ਾਂਤਮਈ ਰੂਪ ਨਾਲ ਹੱਲ ਕਰ ਜਾਵੇ ਜੋ, ਦੀਵੇ ਦੀ ਲੋ ਉਹ। ਬੁਝੇ ਹੋਏ ਆਸਾਂ ਦੇ ਦੀਵੇ ਨੂੰ ਫਰਿਸ਼ਤਾ ਬਣ ਮੁੜ ਜਗਾਵੇ ਜੋ, ਨਾ ਉਮੀਦੀ ਨੂੰ ਮਨ ਵਿੱਚੋਂ ਦੂਰ ਭਜਾਵੇ ਜੋ, ਦੀਵੇ ਦੀ ਲੋ ਉਹ, ਦੀਵੇ ਦੀ ਲੋ ਉਹ। ਬਹੁਤ ਸੋਹਣੀ ਕਵਿਤਾ ਹੈ ਮੈਮ ਦੀ, ਦੀਵੇ ਦੀ ਲੋ। ਦੀਵੇ ਦੀ ਲੋ ਦਾ ਅਰਥ ਹੈ ਕਿ ਮਨ ਵਿੱਚ ਜੋ ਦੀਵਾ ਜਗ ਰਿਹਾ ਹੈ, ਉਹਦੀ ਲੋ, ਉਹਦਾ ਚਾਨਣ ਸਾਨੂੰ ਕਿਸ ਤਰ੍ਹਾਂ ਪੋਜ਼ੀਟਿਵ ਐਨਰਜੀ ਦਿੰਦਾ ਹੈ, ਉਸ ਦੇ ਆਧਾਰਿਤ ਗੱਲਬਾਤ ਹੈ ਇਹ। ਆਸ ਹੈ ਕਿ ਤੁਹਾਨੂੰ ਕਵਿਤਾ ਜ਼ਰੂਰ ਪਸੰਦ ਆਈ ਹੋਵੇਗੀ। ਸੋ ਜੇਕਰ ਤੁਹਾਨੂੰ ਕਵਿਤਾ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਬਾਏ ਬਾਏ।